ਕਰ ਸਿਜਦਾ ਮਨ ਹਰ ਮਕਸੂਦ। ਜੇ ਮਨ ਕਰ ਮਕਸੂਦ।
ਮਨ ਕਰ।
ਜੇ ਧਰ ਦੇਖਾ ਤੈ ਧਿਰ ਮੌਜੂਦ। ਮਹੱਲਾ ਤੀਜਾ। ਗੁਰ ਸਭਾ ਏਵ ਨ ਪਾਈਐ, ਨਾ ਨੇੜੇ ਨਾ ਦੂਰ। ਨਾਨਕ ਸਤਿਗੁਰ ਤਾਂ ਮਿਲੈ, ਜਾ ਮਨ ਹਰੈ ਰਹੈ ਹਦੂਰ। ਪੌੜੀ। ਸਪਤ ਦੀਪ ਸਪਤ ਸਾਗਰਾ।
ਸਪਤ ਦੀਪ ਸਪਤ ਸਾਗਰਾ।
ਸਪਤ ਦੀਪ ਸਪਤ ਸਾਗਰਾ। ਨਵਖੰਡ ਚਾਰ ਵੇਦ ਦਸ ਅਸ਼ਟ ਪੁਰਾਣਾ। ਹਰ ਸਭਨਾ ਵਿੱਚ ਤੂੰ ਵਰਤਦਾ, ਹਰ ਸਭਨਾ ਭਾਣਾ। ਸਭ ਤੁਝੈ ਧਿਆਵੈ ਜੀ ਜੰਤ, ਹਰ ਸਾਗਰ ਹਰ ਸਾਗਰ ਪਾਣਾ।
ਹਰ ਸਾਗਰ ਨਹੀਂ, ਸਾਰਗ।
ਸਾਰਗ ਪਾਣਾ। ਜੋ ਗੁਰਮੁਖ ਹਰ ਆਰਾਧ
ਆਰਾਧ ਦੇ।
ਆਰਾਧ ਦੇ, ਤਿਸ ਹਉ ਕੁਰਬਾਣਾ। ਤੂੰ ਆਪੇ ਆਪ ਵਰਤਦਾ, ਹਰ ਚੋਜ ਵਿਡਾਣਾ। ਸ਼ਲੋਕ ਮਹੱਲਾ ਤੀਜਾ। ਕਲੋ ਮਸਾ।